ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਇਹ ਆ ਸਾਡਾ ਮਨਰਾਜ ਤੇ ਉਹ ਆ ਸਾਡਾ ਸੀਰਤ। ਉਹ ਤਾਂ ਆ ਜਾਂਦੀ ਆ ਹੱਸ ਕੇ ਤੇ ਇਹ ਜਾਂਦੀ ਆ ਰੋ ਕੇ। ਆ ਦੇਖੋ, ਹੁਣ ਵੀ ਪੋਲਾ ਜਿਹਾ ਮੂੰਹ ਕਰੀ ਖੜੀ ਐ। ਆ ਦੇਖੋ, ਥੱਪੜ ਘੂਰੀ ਜਾਂਦੀ ਆ ਮੈਨੂੰ। ਉਹ ਦੇਖੋ, ਦੇਖੋ, ਥੱਪੜ ਦੇਖ ਸਕਦੇ ਹੋ ਤੁਸੀਂ। ਆ ਦੇਖੋ ਬਈ, ਬੜੀ ਖਰਾਬ ਆ ਨਾ। ਤੂੰ ਰੋਨੀ ਕਿਉਂ ਹੁੰਨੀ ਆ? I card ਦਿਖਾ ਦੇ, I card. ਇਹ ਇਹ ਇਹਦਾ I card. ਇਹ ਤਾਂ ਪਾਇਆ ਵੀ ਕਿਤੇ ਗਮਾਚ ਨਾ ਜਾਵੇ, ਪਰ ਗਮਾਚਣ ਵਾਲੀ ਇਹ ਹੈ ਨਹੀਂ। ਬਹੁਤ ਹੁਸ਼ਿਆਰ ਕੁੜੀ ਹੈ ਇਹ। ਇਹ ਸਾਰਿਆਂ ਦੇ ਨਾਂ ਜਾਣਦੀ ਆ, ਜਾਣਦੀ ਆ ਨਾ?
ਰੋਲ ਨੰਬਰ ਦਾ ਨੰਬਰ ਦੱਸਾਂ?
ਆਹ ਦੇਖ ਲਓ ਭਰਾਵਾ, ਮੌਸਮ ਅੱਜ ਹੋਇਆ ਪਿਆ ਮੀਂਹ ਵਾਲਾ।
ਐਡਮਿਸ਼ਨ ਨੰਬਰ ਦੱਸਾਂ?
ਦੇਖੋ ਮੌਸਮ,
ਬਹੁਤ ਵਧੀਆ ਮੌਸਮ ਹੈ।
ਬੱਦਲਬਾਈ ਹੋਈ ਪਈ ਹੈ, ਠੀਕ ਹੈ। ਤੇ ਮੈਂ ਇਹਨਾਂ ਨੂੰ ਚੜਾਉਣ ਆ ਬੈਗ ਮੈਂ ਟੰਗ ਰੱਖਿਆ ਤੇ ਇੱਧਰ ਇਹ ਵੀ ਟੰਗ ਰੱਖਿਆ। ਇਹ ਇਹ ਮੈਡਮ ਦਾ ਬੈਗ ਹੈ ਇਹ, ਠੀਕ ਹੈ। ਇਹਨਾਂ ਤਾਂ ਤੁਰ ਕੇ ਆਵੇ, ਗੋਦੀ ਚੱਕ ਕੇ ਲਿਆਉਣੀ ਪੈਂਦੀ ਹੈ ਤੇ ਗੋਦੀ ਚੱਕ ਕੇ ਲੈ ਕੇ ਜਾਣੀ ਪੈਂਦੀ ਹੈ। ਬਹੁਤ ਸ਼ਰਾ
ਤੇ ਜਦੋਂ ਆਉਂਦੀ ਹੈ, ਇਹਨਾਂ ਦੇ ਘਰ ਕੋਲੇ ਖੜ ਜਾਂਦੀ ਹੈ, ਫਿਰ ਪਾਪਾ ਲੈ ਕੇ ਜਾਂਦਾ।
ਬਹੁਤ ਸ਼ਰਾਰਤੀ ਬੱਚਾ ਇਹ। ਆ ਦੇਖੋ, ਹੁਣ ਤਾਂ ਐਂ ਲੱਗਦਾ ਜਿਵੇਂ ਇਹਦੇ ਮੂੰਹ 'ਚ ਬੋਲ ਹੀ ਨਹੀਂ ਹੈਗਾ। ਆ ਦੇਖੋ, ਆ ਇੱਧਰ ਚੱਕੋ, ਆ ਦੇਖੋ, ਇਹਦੇ ਲਾਲ ਲਾਲ ਪਾਏ ਹੋਏ ਆ ਗੁੱਤ ਵਟਣੇ। ਇੱਥੇ ਜੇ ਇਹਦੇ ਹੋ ਗਿਆ ਦਾ ਇੱਥੇ ਜੇ ਹੋ ਗਿਆ ਇਹਦਾ ਦਾਗ, ਪਤਾ ਨਹੀਂ ਕੀ ਵੱਜਿਆ ਇਹਦੇ ਤੇ।
ਤੇ ਆਸੀ ਇਹਦਾ I card.
ਅੱਜ ਤਾਂ ਐਂ ਲੱਗ ਰਿਹਾ ਵੀ ਇਹਦੇ ਮੂੰਹ 'ਚ ਬੋਲ ਹੀ ਨਹੀਂ ਹੈਗਾ। ਦੇਖੋ, ਆ ਦੇਖੋ, ਜਮਾਂ ਨਹੀਂ ਬੋਲਦੀ ਵਿਚਾਰੀ ਬਾਹਲੀ ਉਹ। ਆ ਦੇਖੋ, ਹੁਣ ਇਹ ਟੌਫੀ ਖਾ ਕੇ ਹਟੀ ਹੈ ਤੇ ਉਹ ਜੀਓ ਦਿਖਾ ਰਹੀ ਹੈ।
ਦੇਖੋ ਆਪਦੀ ਖੱਟੀ ਖੱਟੀ ਜੀਭ।
ਠੀਕ ਆ। ਉਧਰੋਂ ਚੈਨੀ ਵਾਲਾ ਆ ਗਿਆ ਪਿੱਛੇ, ਉਹ ਉਹ ਤੁਰਿਆ ਆਉਂਦਾ
ਉਹ ਸੀ
ਪੀਐਲ ਜੰਦਲ ਵਾਲੇ।
ਹਮ ਹੈ ਡੀਏਵੀ ਵਾਲੇ।
ਆ ਦੇਖ ਲਓ, ਆ ਫੇਰ ਆ ਗਈ ਭਰਾਵਾ। ਉਹਨਾਂ ਨੂੰ ਬੈਂਡ 'ਚ ਚੜਾਵਾਂਗੇ।
ਨਹੀਂ, ਬੈਂਚ ਚੜਾ ਮਗੇ ਬੈਂਚ ਬੈਠੂਗੀ ਹੋਈ।
ਆ ਕੁੱਟਦੀ ਆ ਮੈਨੂੰ ਯਾਰ ਇਹ ਇਹ ਕੁੱਟਦੀ ਆ ਭਰਾਵਾ। ਆ ਦੇਖ ਲਓ ਤੁਸੀਂ, ਉਹ ਫੇਰ ਵਗ ਗਈ, ਹੁਣ ਫੇਰ ਆਊਗੀ ਉਹ।
ਉਹ ਦੇਖੋ, ਉਹ ਭੱਜ ਗਈ ਜੀ। ਉਹ ਸੀ, ਉਹ ਬੈਠੀ। ਹਾਂ,
ਆ ਵਿੱਚ ਆ ਗਏ ਹੁਣ ਹਰ ਸਟੂਡੈਂਟ ਆ। ਆ ਪਤਾ ਨਹੀਂ ਕਿਹਦਾ ਮੋਟਰਸਾਈਕਲ ਆ ਗਿਆ। ਆ ਫੇਰ ਆ ਗਈ, ਆ ਫੇਰ ਆ ਗਈ
ਆ ਫੇਰ ਭੱਜ ਗਈ ਜੀ।
ਉਹ ਫੇਰ। ਆ ਜਾ।
ਸ਼ਾਮੀ ਦਾ ਬਾਲ ਲਾਵਾਂਗੇ। ਦੇਖੋ ਜੀ,
ਕਿਸਕਾ ਬੈਗ? ਉਹ ਦੇਖੋ ਕੌਣ ਖੜਾ ਉਧਰ।
ਬਿਕਰ ਦਾਦਾ।
ਆਈ ਸਾਡੀ ਗੁਗਲਾ ਉਂਗਲਾ।
ਆਣਾ ਦੂਜੀ ਟੌਫੀ ਵੀ ਕੱਢ ਲਈ ਹੁਣ।
ਹਾਂਜੀ, ਹੁਣ ਆ ਵੀ ਚਬੜ ਜੂਗੀ। ਇਹਦੇ ਕੋਲ ਇੱਕ ਟੌਫੀ ਰਹਿ ਗਈ।
ਇਹ ਬਾਲੀ ਖਾਨ ਸੂਰੀ ਆ।
ਇਹ ਟੌਫੀਆਂ ਨੂੰ ਤਾਂ ਜਮੀ ਨਹੀਂ ਛੱਡਦੀ ਰੋਏ। ਟੌਫੀ, ਟੌਫੀ, ਟੌਫੀ। ਮੇਰਾ ਪਾਪਾ ਦੁਕਾਨ ਤੋਂ ਆ ਜਾ, ਪਾਪਾ ਟੌਫੀ ਦੇ ਦੇ, ਪਾਪਾ ਟੌਫੀ ਦੇ ਦੇ।
ਮੈਂ ਅੱਗੇ ਤੋਂ ਪਾਪ।
ਉਹਦੇ।